ਡਖਣੇ ਮਹੱਲਾ ਪੰਜਵਾਂ। ਡੇਖਣ ਕੂ ਮੁਸਤਾਕ ਮੁਖ ਕਜੇਹਾ, ਤਉ ਤਣੀ ਫਿਰਦਾ ਕਿਤੈ ਹਾਲ, ਜਾਂ ਡਿਠਮ ਤਾਂ ਮਨ ਧਰਾਪਿਆ। ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ, ਜਾਣਾ ਲੱਖ ਭਵੇ ਪਿਰੀ ਡਖੰਦੋ ਤਾਂ ਜੀਵਸਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵਹਿਨ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਨ ਜਿਨ੍ਹਾਂ ਸਤਿਗੁਰ ਭੇਟਿਆ। ਪਉੜੀ। ਜਿਸ ਜਨ ਤੇਰੀ ਭੁਖ ਹੈ ਤਿਸ ਦੁਖ ਨਾ ਵਿਆਪੈ, ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਡੀ ਜਾਪੈ। ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬਹਿ ਪਾਪੈ, ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਜਿਨ ਹਰ ਕਾ ਭਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣਹਿ ਆਪੈ। ਐਸੀ ਸੋਭਾ ਜਨੈ ਕੀ ਜੇਵਡ ਹਰ ਪ੍ਰਤਾਪੈ, ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਡਖਣੇ ਮਹੱਲਾ ਪੰਜਵਾਂ। ਜਿਨਾ ਪਿਛੈ ਹਉ ਗਈ ਸੇ ਮੈਂ ਪਿਛੈ ਭੀ ਰਵਿਆਸ। ਜਿਨਾ ਕੀ ਮੈਂ ਆਸੜੀ ਤਿਨਾ ਮਹਿੰਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭਾਉਂਦੀ ਭਵ ਪਵ ਆਇ। ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਜਾਹੇ ਖਾਲੀ ਕੋਇ ਨਾ ਜਾਣੀਐ। ਤੈ ਸਖੀ ਭਾਗ ਮਥਾਹੀ ਜਿਨੀ ਮੇਰਾ ਸੱਜਣ ਰਾਵਿਆ। ਪਉੜੀ। ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੋਸਾਈਆਂ ਜਿਤ ਭੁਖ ਲਹਿ ਜਾਵੈ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁਖ ਭੁਖ ਗਈ ਢਾਡੀ ਕੋ ਮੰਗਣ ਚਿਤ ਨ ਆਵੈ।
ਸਭੇ ਇੱਛਾ ਪੂਰੀਆਂ ਲਗ ਪ੍ਰਭ ਕੇ ਪਾਵੈ। ਹਉ ਨਿਰਗੁਣ ਢਾਡੀ ਬਖਸ਼ਿਓਨ ਪ੍ਰਭ ਪੁਰਖ ਵੇਦਾਵੈ। ਡੱਖਣੇ ਮਹੱਲਾ ਪੰਜਵਾਂ। ਜਾ ਛੁਟੇ ਤਾ ਖਾਕ ਤੂੰ ਸੁੰਝੀ ਕੰਤ ਨ ਜਾਣਹੀ। ਦੁਰਜਨ ਸੇਤੀ ਮੇਹੁ ਤੂੰ ਕੈ ਗੁਣ ਹਰ ਰੰਗ ਮਾਨਹੀ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨ ਜੀਵਨਾ, ਵਿਸਰੇ ਸਰੈ ਨ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਾਰ ਬ੍ਰਹਮ ਕੈ, ਮਨ ਤਨ ਅਤ ਗੁਲਾਲ। ਨਾਨਕ ਵਿਨ ਨਾਵੈ ਆਲੂੰਦਿਆਂ, ਜਿਤੀ ਹੋਰ ਖਿਆਲ। ਪਵੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਭਵਜਲ ਪਾਰ ਲੰਘਾਇਆ, ਜਿੱਤਾ ਪਾਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਓ, ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲੱਗਦੀਆਂ, ਨਹਿ ਖਿੰਝੋ ਤਾੜਾ। ਜੋ ਇੱਛੀ ਸੋ ਫਲ ਪਾਈਂਦਾ, ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਭਾਏ ਰੋਹ, ਹਰ ਵਸਦਾ ਨੇੜਾ। ਡੱਖਣੇ ਮਹੱਲਾ ਪੰਜਵਾਂ। ਜਾਂ ਮੂੰਹ ਆਵੈ ਚਿਤ ਤੂੰ, ਤਾਂ ਹੱਬੇ ਸੁਖ ਲਹਾਓ। ਨਾਨਕ ਮਨ ਹੀ ਮੰਝ ਰੰਗਾਵਲਾ, ਪ੍ਰੀਤ ਹਿੰਜਾ ਨਾਓ। ਮਹੱਲਾ ਪੰਜਵਾਂ। ਕੱਪੜ ਭੋਗ ਵਿਕਾਰ, ਇਹ ਹੱਬੇ ਹੀ ਛਾਰ। ਖਾਕ ਲੋੜੀਂਦਾ ਤਨ ਖੇ, ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤੱਕੇ ਬਿਆਪਾਸ, ਕਰ ਹੀਅੜੇ ਹਿਕ ਆਧਾਰ। ਥੀਓ ਸੰਤਨ ਕੀ ਰੇਨ, ਜਿਤ ਲੱਭੀ ਸੁਖ ਦਾਤਾਰ। ਪੌੜੀ। ਵੇਨ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਤੇਰਾ ਕਲ ਅੰਦਰੇ, ਇਹੋ ਪਾਪੀ ਮੂਲ ਨ ਤੱਗੈ। ਅਹਿ ਕਰ ਕਰੇ ਸੋ ਅਹਿ ਕਰ ਪਾਏ, ਇਕ ਘੜੀ ਮਹਤ ਨਾ ਲੱਗੈ। ਚਾਰੇ ਜੁਗ ਮੈਂ ਸੋਧਿਆ ਵਿਨ ਸੰਗਤ ਅਹੰਕਾਰ ਨ ਭੱਗੈ। ਹਉਮੈ ਮੂਲ ਨ ਛੁਟਈ ਵਿਨ ਸਾਧੂ ਸਤ ਸੰਗੈ।
ਤਿਚਰ ਥਾਹ ਨਾ ਪਾਵਈ, ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ, ਤਿਸ ਘਰ ਦੀ ਬਾਣ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਨੀ ਲੱਗੈ। ਡੱਖਣੇ ਮਹੱਲਾ ਪੰਜਵਾਂ। ਲੋੜੀਂਦੋ ਬਜਾਏ ਸੋ ਮੀਰਾ ਮੀਰਨ ਸਿਰ, ਹਠ ਮੰਜਾਹੂੰ ਸੋ ਧਣੀ ਚੌਦੋਂ ਮੁਖ ਅਲਾਏ। ਮਹੱਲਾ ਪੰਜਵਾਂ। ਮਾਨ ਕੋ ਮੋਹਿ ਮਾਉ ਡਿੰਨਾ ਧਣੀ ਅਪਾਹੇ, ਹਿਆਉ ਮਹਿੰਜਾ ਠੰਡੜਾ ਮੁਖੋਂ ਸੱਚ ਅਲਾਏ। ਮਹੱਲਾ ਪੰਜਵਾਂ। ਮੂਥਿਆਉ ਸੇਜ ਨੈਣਾ ਪ੍ਰਿ ਵਿਛਾਵਨਾ, ਜੇ ਦੇਖੈ ਇਕ ਵਾਰ ਤਾਂ ਸੁਖ ਕੀ ਮਾਹੂੰ ਬਾਹਰੇ। ਪੌੜੀ। ਮਨ ਲੋਚੈ ਹਰ ਮਿਲਨ ਕਉ, ਕਿਉ ਦਰਸ਼ਨ ਪਾਈਆ। ਮੈਂ ਲੱਖ ਵਿਤੜੇ ਸਾਹਿਬਾ, ਜੇ ਬਿੰਦ ਬੋਲਾਈਆ। ਚਾਰੇ ਕੁੰਡਾ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਦਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆ। ਮਨ ਅਰਪਿਓ ਹਉ ਮੈਂ ਤਜੋ, ਇਤ ਪੰਥ ਜੁਲਾਈਆ। ਨਿਤ ਸੇਵੋ ਸਾਹਿਬ ਆਪਣਾ, ਸਤ ਸੰਗ ਮਿਲਾਈਆ। ਸਭੇ ਆਸਾਂ ਪੂਰੀਆਂ, ਗੁਰ ਮਹਿਲ ਬੁਲਾਈਆਂ। ਤੁਧ ਜੇਵਡ ਹੋਰ ਨ ਸੁਝਈ, ਮੇਰੇ ਮਿੱਤਰ ਗੋਸਾਈਆਂ। ਡੱਖਣੇ ਮਹੱਲਾ ਪੰਜਵਾਂ। ਮੂਥਿਆਉ ਤਖਤ ਪਿਰੀ ਮਹਿੰਜੇ ਪਾਤਸ਼ਾਹ, ਪਾਵ ਮਿਲਾਵੇ ਕੋਲ ਕਵਲ ਜਿਵੈ ਬਿਗਸਾਵੰਦੋ। ਮਹੱਲਾ ਪੰਜਵਾਂ। ਪ੍ਰਿਆ ਸੰਦੜੀ ਭੁਖ ਮੂੰਹ ਲਾਵਨ ਥੀ ਵਿਥਰਾ, ਜਾਨ ਮਿਠਾਈ ਇਖ ਬੇਈ ਪੀੜੇ ਨਾ ਹੁਟੈ। ਮਹੱਲਾ ਪੰਜਵਾਂ। ਠੱਗਾ ਨੀਹਮ ਤਰੋੜ ਜਾਨ ਗੰਧਰਵਾ ਨਗਰੀ, ਸੁਖ ਘਟਾਉ ਡੂਏ ਇਸ ਪੰਧਾਣੂ ਘਰ ਕਣੇ। ਪੌੜੀ। ਅਕਲ ਕਲਾ ਨਹਿ ਪਾਈਐ, ਪ੍ਰਭ ਅਲਖ ਅਲੇਖੰ।
ਖਾਟ ਦਰਸ਼ਨ ਬ੍ਰਹਮ ਤੇ ਫਿਰਹੀ ਨਹਿ ਮਿਲਿਐ ਭੇਖੰ। ਵਰਤ ਕਰੇ ਚੰਦਰਾਇਨਾ ਸੇ ਕਿਤੈ ਨ ਲੇਖੰ। ਵੇਦ ਪੜੇ ਸੰਪੂਰਨਾ ਤਤ ਸਾਰ ਨ ਪੇਖੰ। ਤਿਲਕ ਕੱਢੇ ਇਸ਼ਨਾਨ ਕਰ ਅੰਤਰ ਕਾ ਲੇਖੰ। ਭੇਖੀ ਪ੍ਰਭੂ ਨ ਲੱਭਈ ਬਿਨ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀ ਦੇਖੰ। ਡੱਖਣੇ ਮਹੱਲਾ ਪੰਜਵਾਂ। ਜੋ ਨਿਵਾਹੂ ਗੱਡ ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ। ਕਾਰ ਕੂੜਾ ਵੀ ਛੱਡ ਸੰਮਲ ਸੱਚ ਧਣੀ ਮਹੱਲਾ ਪੰਜਵਾਂ। ਹਬ ਸਮਾਣੀ ਜੋਤ ਜਿਉ ਜਲ ਕਟਾਊ ਚੰਦਰਮਾ। ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ ਮਹੱਲਾ ਪੰਜਵਾਂ। ਮੁਖ ਸੁਹਾਵੇ ਨਾਮ ਚਾਉ ਆਠ ਪਹਿਰ ਗੁਣ ਗਾਓ। ਨਾਨਕ ਦਰਗਹਿ ਮੰਨੀਐ ਮਿਲੇ ਨਿਥਾਵੇ ਥਾਉ। ਪੌੜੀ। ਬਾਹਰ ਪੇਖ ਨ ਪਾਈਐ ਪ੍ਰਭ ਅੰਤਰ ਜਾਮੀ। ਏਕਸ ਹਰ ਜੀਉ ਬਾਹਰੀ ਸਭ ਫਿਰੈ ਨਿਕਾਮੀ। ਮਨ ਰਤਾ ਕੋਟਾਂ ਬਸਿਓ ਨਿਤ ਗਰਭ ਫਿਰਾਮੀ। ਫਿਰੇ ਗੁਮਾਨੀ ਜਗ ਮਹਿ ਕਿਆ ਗਰਭੈ ਦਾਮੀ। ਚਲਦਿਆਂ ਨਾਲ ਨਾ ਚੱਲਈ ਖਿਨ ਜਾਏ ਬਿਲਾਮੀ। ਵਿਚਰਦੇ ਫਿਰੇ ਸੰਸਾਰ ਮੈਂ ਹਰ ਜੀ ਹੁਕਾਮੀ। ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕ ਹਰ ਤਿਸ ਕੀ ਕਾਮੀ। ਦੱਖਣੇ ਮਹੱਲਾ ਪੰਜਵਾਂ। ਮੁਖੋਂ ਅਲਾਏ ਹੱਬ ਮਰਨ ਪਛਾਨੰਦ ਕੋਏ। ਨਾਨਕ ਤਿੰਨਾ ਖਾਕ ਜਿਨਾ ਯਕੀਨਾ ਹਿੱਕ ਸਿਉ ਮਹੱਲਾ ਪੰਜਵਾਂ। ਜਾਣ ਵਸੰਦੂ ਮੰਝ ਪਛਾਨੂ ਕੋ ਹੇਕੜੋ। ਤੈ ਤਨ ਪੜਦਾ ਨਾਹੀ ਨਾਨਕ ਜੈ ਗੁਰ ਭੇਟਿਆ ਮਹੱਲਾ ਪੰਜਵਾਂ। ਮੱਤੜੀ ਕਾਂਡਕ ਆਹਾ ਪਾਵ ਤੋਵੰਦੋ ਪੀਵਸਾ।
ਮੂੰਹ ਤਨ ਪ੍ਰੇਮ ਅਥਾਹ, ਪਸਨ ਕੋ ਸੱਚਾ ਧਣੀ। ਪੌੜੀ। ਨਿਰਭਉ ਨਾਮ ਵਿਸਾਰਿਆ, ਨਾਲ ਮਾਇਆ ਰਚਾ। ਆਵੈ ਜਾਏ ਭਵਾਈਐ, ਬਹੁ ਜੋਨੀ ਨੱਚਾ। ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ। ਅੰਦਰੋਂ ਥੋਥਾ ਕੂੜਿਆਰ, ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ, ਝੂਠੇ ਲਾਲਚਾ। ਮਾਰਿਆ ਸੱਚੈ ਪਾਤਸ਼ਾਹੀ, ਵੇਖ ਧੁਰ ਕਰਮਚਾ। ਜਮ ਦੂਤੀ ਹੈ ਹੇਰਿਆ, ਦੁਖ ਹੀ ਮਹਿ ਪਚਾ। ਹੋਵਾ ਤਪਾਵਸ ਧਰਮ ਕਾ, ਨਾਨਕ ਦਰ ਸੱਚਾ। ਦੱਖਣੇ ਮਹੱਲਾ ਪੰਜਵਾਂ। ਪਰਬਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਈ। ਜਨਮ ਮਰਨ ਮਲ ਉਤਰੈ, ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ, ਸੁੰਝੇ ਨਾਮ ਵਿਹੂਣੀਆਂ। ਨਾਨਕ ਸਫਲ ਜਨਮ, ਜੈ ਕਟ ਉਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਏ ਨ ਲੋਈ ਡਿਠ, ਪਿਆਸ ਨ ਬੁਝੈ ਮੂਕਣੀ। ਨਾਨਕ ਸੇ ਅਖੜੀਆਂ ਬਿਆਨ, ਜਿਨੀ ਡਸੰਦ ਮਾ ਪਿਰੀ। ਪੌੜੀ। ਜਿਨ ਜਨ ਗੁਰਮੁਖ ਸੇਵਿਆ, ਤਿਨ ਸਭ ਸੁਖ ਪਾਏ। ਉਹ ਆਪ ਤਰਿਆ ਕੁਟੰਬ ਸਿਉ, ਸਭ ਜਗਤ ਤਰਾਈ। ਓਨ ਹਰ ਨਾਮਾ ਤਨ ਸੰਚਿਆ, ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ, ਅੰਤਰ ਲਿਵ ਲਾਈ। ਉਸ ਸਦਾ ਘਰ ਆਨੰਦ ਹੈ, ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆਂ, ਸਭ ਨਾਲ ਸੁਭਾਈ। ਹੋਵਾ ਉਹੀ ਅਲ ਜਗ ਮਹਿ, ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ, ਹਰ ਸਿਉ ਬਣ ਆਈ। ਦੱਖਣੇ ਮਹੱਲਾ ਪੰਜਵਾਂ। ਸੱਚ ਸੁਹਾਵਾ ਕਾਢੀਐ, ਕੂੜੈ ਕੂੜੀ ਸੋਏ। ਨਾਨਕ ਵਿਰਲੇ ਜਾਣੀਐ, ਜਿਨ ਸੱਚ ਪੱਲੇ ਹੋਏ। ਮਹੱਲਾ ਪੰਜਵਾਂ। ਸੱਜਣ ਮੁਖ ਅਨੂਪ, ਅਠੇ ਪਹਿਰ ਨਿਹਾਲ ਸਾ। ਸੁਤੜੇ ਸੌ ਸੌ ਡਿਠ, ਤੈ ਸੁਪਨੈ ਹਉ ਖੰਨੀਐ। ਮਹੱਲਾ ਪੰਜਵਾਂ। ਸੱਜਣ ਸੱਚ ਪਰਖ ਮੁਖ ਅਲਾਵਨ ਥੋਥਰਾ, ਮਨ ਮਜਾਹੂੰ ਲੱਖ ਤੁਧੋਂ ਦੂਰ ਨਾ ਸੋ ਪਿਰੀ। ਪੌੜੀ। ਤਰਤ ਆਕਾਸ਼ ਪਤਾਲ ਹੈ, ਚੰਦ ਸੂਰ ਬਿਨਾਸੀ। ਬਾਦਸ਼ਾਹ ਸ਼ਾਹ ਉਮਰਾਵ ਖਾਨ, ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ, ਸਭ ਲੋਕ ਸਿਧਾਸੀ। ਕਾਜੀ ਸੇਖ ਮਸਾਏ ਕਾ, ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ, ਕੋ ਥਿਰ ਨਾ ਰਹਾਸੀ। ਰੋਜਾ ਬਾਗ ਨਿਵਾਜ ਕਤੇਬ, ਵਿਣ ਬੁੱਝੇ ਸਭ ਜਾਸੀ। ਲੱਖ ਚੌਰਾਸੀ ਮੇਦਨੀ, ਸਭ ਆਵੈ ਜਾਸੀ। ਨਿਹਚਲ ਸੱਚ ਖੁਦਾਏ ਏਕ, ਖੁਦਾਈ ਬੰਦਾ ਅਬਿਨਾਸੀ।